ਸਵੇਰ ਦਾ 9 ਵਜੇ ਦਾ ਵੇਲਾ ਤੇ ਮੈਂ ਫਿਲਮ ਦਾ ਪਹਿਲਾ ਸ਼ੋਅ ਦੇਖ ਕੇ ਆਇਆ ਆਪਣੇ ਸਾਥੀਆਂ ਦੇ ਸਮੇਤ, ਆਪਦੇ ਮਾਤਾ ਜੀ ਦੇ ਸਮੇਤ। ਫਿਲਮ ਸੱਚੀ ਮੁੱਚੀ ਕਮਾਲ ਦੀ ਹੈ। ਜੇਕਰ 30 ਸਕਿੰਟਾਂ ਦੇ ਵਿੱਚ ਗੱਲ ਕਰਨੀ ਹੋਵੇ ਵੀ ਤੁਹਾਡਾ ਪ੍ਰਭਾਵ ਕੀ ਆ, ਸੱਚੀ ਮੁੱਚੀ ਕਮਾਲ ਦੀ ਫਿਲਮ ਆ। ਇਹ ਫਿਲਮ ਸਭ ਦੇ ਦੇਖਣ ਯੋਗ ਆ। ਇਹਦੇ ਵਿੱਚ ਬਿਲਕੁਲ ਭਾਵਨਾਵਾਂ ਦੇ ਨਾਲ ਖਿਲਵਾੜ ਨਹੀਂ ਕੀਤਾ ਗਿਆ। ਇਹ ਫਿਲਮ ਦਿਖਾਉਣ ਯੋਗ ਵੀ ਆ, ਨਿਆਣਿਆਂ ਨੂੰ ਵੀ ਤੇ ਸਿਆਣਿਆਂ ਨੂੰ ਵੀ। ਆਪਾਂ ਜਿੱਥੇ ਇੰਨੀਆਂ ਫਿਲਮਾਂ ਵੇਖਦੇ ਆ, ਉਹਨਾਂ ਦੇ ਵਿੱਚ ਕਈ ਵਾਰ ਅਸੀਂ ਆਲੋਚਨਾ ਵੀ ਕਰਦੇ ਆ। ਇਹਦੇ ਵਿੱਚ ਵੀ ਆਲੋਚਨਾ ਹੋ ਸਕਦੀ ਹੈ ਜੇਕਰ ਆਲੋਚਨਾ ਵਾਲੀ ਗੱਲ ਹੋਵੇ ਤਾਂ। ਹਾਂ, ਜੇ ਮੈਂ ਕਹਾਂ ਵੀ ਭਾਈ ਆਪਾਂ ਜੰਮੇ ਹੀ ਸਿਰਫ ਤੇ ਸਿਰਫ ਨੁਕਤਾਚੀਨੀ ਕਰਨ ਲਈ, ਗੱਲ ਵੱਖਰੀ ਆ, ਪਰ ਇਹ ਫਿਲਮ ਦੇ ਵਿੱਚ ਕੋਈ ਨਗੋਚ ਕੱਢਣ ਵਾਲੀ ਗੱਲ ਨਹੀਂ। ਮੈਂ ਫਿਲਮ ਅਕਾਲ ਦੀ ਗੱਲ ਕਰ ਰਿਹਾ। Akaal film ਜਦੋਂ ਮੈਂ ਦੇਖ ਕੇ ਆਇਆ ਸਵੇਰੇ 9 ਵਜੇ, ਤਾਂ ਮੇਰਾ ਖਿਆਲ ਹੈ ਵੀ 240 ਜਾਂ 250 ਸੀਟਾਂ ਥੀਏਟਰ ਦੇ ਵਿੱਚ ਹੋਣਗੀਆਂ। ਮੈਂ ਤੜਕੇ ਤੜਕੇ ਤਾਂ ਦੇਖ ਕੇ ਆਇਆ ਵੀ ਬਾਕੀ ਕੰਮ ਆ ਜਿਹੜੇ ਦਿਨ ਦੇ ਵੇਲੇ ਆਪਦੇ ਹੋ ਜਾਂਦੇ ਆ, ਜੇ ਦੁਪਹਿਰ ਦੇ ਵੇਲੇ ਜਾ ਕੇ ਨਾ ਆਪਦੇ ਕੰਮ ਹੁੰਦੇ, ਨਾ ਪਹਿਲਾਂ ਹੁੰਦੇ ਨਾ ਬਾਅਦ ਦੇ ਵਿੱਚ ਹੁੰਦੇ, ਇਸ ਕਰਕੇ ਮੈਂ ਤੜਕੇ ਤੜਕੇ ਵੇਖ ਆਇਆ। ਉੱਥੇ ਜਿਹੜੀ 250 ਦੇ ਕਰੀਬ ਜੇ ਸੀਟਾਂ ਸੀ ਤਾਂ 95 96 ਦਰਸ਼ਕ ਉਹਦੇ ਵਿੱਚ ਸੀ ਸਾਰੀ ਉਮਰ ਵਰਗਾਂ ਦੇ। ਸਭ ਨੇ ਇਸ ਫਿਲਮ ਦੀ ਸਲਾਹੁਤਾ ਕੀਤੀ ਹੈ। ਤੇ ਹੋ ਸਕਦਾ ਕਿਸੇ ਭੈਣ ਵੀਰ ਨੂੰ ਇਹ ਲੱਗਦਾ ਹੋਵੇ ਜੀ ਕਿ ਇਹ ਤਾਂ ਬੇਲੋੜੀ ਸਿਫਤ ਕੀਤੀ ਜਾ ਰਹੀ ਹੈ, ਇਦਾਂ ਦੀ ਗੱਲ ਤਾਂ ਹੈ ਨਹੀਂ। ਜੇ ਤਾਂ ਤੁਸੀਂ ਫਿਲਮ ਦੇਖ ਕੇ ਆਏ ਹੋ ਤੇ ਫਿਰ ਤਾਂ ਟਿੱਪਣੀ ਤਾਂ ਕਰਿਓ ਵੀ ਭਾਈ ਜਿਹੜੀ ਮੈਂ ਗੱਲ ਕਹਿ ਰਿਹਾ ਇਹ ਗਲਤ ਹੈ। ਪਰ ਜੇ ਤੁਸੀਂ ਦੇਖੀ ਨਹੀਂ ਤੇ ਫਿਰ ਉਂਗਲਾਂ ਨੂੰ ਕਸ਼ਟ ਇੰਨੀ ਛੇਤੀ ਨਾ ਦਿਓ, ਫਿਰ ਤੁਸੀਂ ਵੇਖ ਕੇ ਕਸ਼ਟ ਦਿਓ। ਜੇ ਆਪਾਂ ਨੂੰ ਲੱਗਦਾ ਜੀ ਕਿ ਸਿੱਖੀ ਦੇ ਉੱਤੇ ਕੋਈ ਸਵਾਲ ਗਲਤ ਖੜੇ ਕਰਤੇ ਆ, ਜੇ ਸਾਨੂੰ ਇਹ ਲੱਗਦਾ ਜੀ ਕਿ ਸਿੱਖੀ ਦਾ ਘਾਣ ਹੋ ਰਿਹਾ, ਜੇਕਰ ਲੱਗਦਾ ਹੋਵੇ ਕਿਸੇ ਨੂੰ ਇਹ ਤਾਂ ਜੀ ਸਿੱਖ ਪਾਤਰਾਂ ਦੀ ਗਲਤ ਗੱਲ ਕੀਤੀ ਗਈ ਆ, ਤੇ ਕੀ ਆਪਾਂ ਆਪਦੀ ਸਿੱਖੀ ਦੇ ਬਾਰੇ ਅਸਲ ਜਾਣਨ ਦੇ ਲਈ ਵੀ ਭਾਈ ਫਿਲਮ ਦੇ ਵਿੱਚ ਸਾਡੀਆਂ ਭਾਵਨਾਵਾਂ ਨੂੰ ਭੜਕਾਇਆ ਗਿਆ ਕਿ ਨਹੀਂ, ਕੀ ਇਹ ਜਾਣਨ ਵਾਸਤੇ 250 ਰੁਪਈਆ ਨਹੀਂ ਖਰਚ ਸਕਦੇ? ਆਪਾਂ ਇੰਨੀਆਂ ਗੱਲਾਂ ਮਾਰਦੇ, ਕੀ 2.5 ਘੰਟੇ ਨਹੀਂ ਖਰਚ ਕਰ ਸਕਦੇ? 250 ਰੁਪਈਏ ਦੇ ਵਿੱਚ ਜੇਕਰ ਸ਼ੰਕਾ ਨਿਵਰਤੀ ਹੁੰਦੀ ਹੋਵੇ, 2.5 ਘੰਟੇ ਲਾ ਕੇ ਜੇਕਰ ਮਨ ਦੇ ਵਿੱਚ ਜਿਹੜੀਆਂ ਖਲਬਲੀਆਂ ਪੈਦਾ ਹੁੰਦੀਆਂ ਉਹ ਸ਼ਾਂਤ ਹੁੰਦੀਆਂ ਹੋਣ, ਮੇਰਾ ਖਿਆਲ ਆ ਵੀ ਇਸ ਤੋਂ ਸਸਤਾ ਕੁਝ ਵੀ ਨਹੀਂ। ਮੈਂ Gippy Grewal ਨੂੰ ਇਸ ਗੱਲ ਦੀ ਸ਼ਾਬਾਸ਼ ਦਿੰਦਾ ਵੀ ਉਹਨੇ ਕਮਾਲ ਕਰਤੀ ਆ। ਇਹੋ ਜਿਹੀਆਂ ਫਿਲਮਾਂ ਸਮੇਂ ਦੀ ਲੋੜ ਆ। ਪੰਜਾਬੀ ਫਿਲਮਾਂ ਬਹੁਤ ਆਉਂਦੀਆਂ, ਪਰ ਵਾਹਿਯਾਤ ਬਹੁਤ ਵੱਡੀ ਗਿਣਤੀ ਚ ਆਉਂਦੀਆਂ। ਮੇਰੇ ਬਹੁਤ ਸਾਰੇ ਜਾਣਕਾਰਾਂ ਦੀਆਂ ਇਸ ਤੋਂ ਪਹਿਲਾਂ ਵੀ ਫਿਲਮਾਂ ਆਈਆਂ, ਗਿੱਪੀ ਵੀ ਮੇਰੇ ਜਾਣਕਾਰਾਂ ਚੋਂ ਇੱਕ ਆ। ਮੇਰੇ ਬਹੁਤ ਸਾਰੇ ਸਾਥੀਆਂ ਦੀਆਂ ਫਿਲਮਾਂ ਆਈਆਂ ਤੇ ਮੈਂ ਵੇਖ ਕੇ ਪਛਤਾਇਆ ਕਈ ਵਾਰ, ਹਰ ਵਾਰ ਨਹੀਂ ਕਈ ਵਾਰ ਪਛਤਾਇਆ, ਤੇ ਮੈਂ ਇੱਥੇ ਹੀ ਖੜ ਕੇ ਉਹਨਾਂ ਦਾ ਰਿਵਿਊ ਕੀਤਾ ਵੀ ਭਾਈ ਆਹ ਕੋਈ ਫਿਲਮ ਹੈ ਤਾਂ ਬਕਵਾਸ ਆ ਸਿਰੇ ਦੀ। ਤੇ ਮੇਰੇ ਕਈ ਆੜੀ ਮੇਰੇ ਨਾਲ ਗੁੱਸੇ ਵੀ ਹੋਏ ਇਸ ਗੱਲ ਦੇ ਉੱਤੇ। ਪਰ ਮੈਂ ਚੰਗੀ ਚੀਜ਼ ਨੂੰ ਐਵੇਂ ਗੱਲ ਕਹੀ ਜਾਵਾਂ ਵੀ ਭਾਈ ਇਹ ਤਾਂ ਐਵੇਂ ਹੀ ਹੈ, ਤਾਂ ਫਲਾਂ ਹੈ, ਇਹਦੀ ਕੋਈ ਤੁਕ ਨਹੀਂ ਬਣਦੀ। Gippy Grewal ਨੂੰ ਸ਼ਾਬਾਸ਼, ਹੰਬਲ ਮੋਸ਼ਨ ਪਿਕਚਰ ਨੂੰ ਸ਼ਾਬਾਸ਼, ਧਰਮਾ ਪ੍ਰੋਡਕਸ਼ਨ ਪਹਿਲੀ ਵਾਰ ਪੰਜਾਬੀ ਸਿਨੇਮੇ ਦੇ ਖੇਤਰ ਦੇ ਵਿੱਚ ਆਇਆ ਸ਼ਾਬਾਸ਼, ਕਰਨ ਜੌਹਰ ਨੂੰ ਸ਼ਾਬਾਸ਼, ਇਹਦੇ ਵਿੱਚ ਗੁਰਪ੍ਰੀਤ ਘੁੱਗੀ ਨੂੰ ਖਾਸ ਸ਼ਾਬਾਸ਼, ਇਹਦੇ ਵਿੱਚ ਪ੍ਰਿੰਸ ਕਮਲਜੀਤ ਨੂੰ ਸ਼ਾਬਾਸ਼, ਨਿਕਿਤਨ ਧੀਰ ਨੇ ਇਸ ਫਿਲਮ ਦੇ ਵਿੱਚ ਜਿਹੜਾ ਜਲਵਾ ਪੇਸ਼ ਕੀਤਾ ਉਹਨੂੰ ਬਹੁਤ ਬਹੁਤ ਸ਼ਾਬਾਸ਼, ਇਹਦੇ ਵਿੱਚ ਮੀਤਾ ਵਸ਼ਿਸ਼ਟ ਨੂੰ ਸ਼ਾਬਾਸ਼, ਇਹਦੇ ਵਿੱਚ Gippy Grewal ਦੇ ਤਿੰਨਾਂ ਪੁੱਤਾਂ ਨੂੰ ਸ਼ਾਬਾਸ਼, ਇਹਦੇ ਵਿੱਚ ਹਰਿੰਦਰ ਭੁੱਲਰ ਨੂੰ, ਨਗਿੰਦਰ ਗੱਖੜ ਨੂੰ ਸ਼ਾਬਾਸ਼, ਨਿਮਰਤ ਖਹਿਰਾ ਨੂੰ ਸ਼ਾਬਾਸ਼।
ਕੱਲੇ ਕੱਲੇ ਕਲਾਕਾਰ ਨੇ ਜਿਹੜਾ ਜਲਵਾ ਪੇਸ਼ ਕੀਤਾ ਨਾ, ਉਹ ਸੱਚੀ ਮੁੱਚੀ ਮੈਂ ਜਦੋਂ ਫਿਲਮ ਦੇਖਦਾ ਸੀ ਮੇਰੇ ਲੂੰ ਕੰਡਾ ਖੜਾ ਹੋ ਗਿਆ ਵੀ ਯਾਰ ਸਿੱਖਾਂ ਦੀਆਂ ਬਹਾਦਰੀਆਂ ਦੀ ਪੇਸ਼ਕਾਰੀ ਕਰਦੀਆਂ ਫਿਲਮਾਂ ਪਹਿਲਾਂ ਵੀ ਬਹੁਤ ਆਈਆਂ, ਬੜੀਆਂ ਚੰਗੀਆਂ ਆਈਆਂ, ਪਰ ਨਵੇਂ ਪ੍ਰਸੰਗ ਦੇ ਵਿੱਚ ਜਿਵੇਂ ਬਾਹੂਬਲੀ ਫਿਲਮ ਆ ਨਾ ਜਿਹੜੀ, ਬਾਹੂਬਲੀ ਦੇ ਵਿੱਚ ਆਪਾਂ ਕੀ ਕਹਿੰਦੇ ਵੀ ਯਾਰ ਉਹਦੀ ਸਿਨੇਮੈਟੋਗ੍ਰਾਫੀ ਕਮਾਲ ਆ। ਆਪਾਂ ਇਹ ਗੱਲ ਕਹਿੰਦੇ ਵੀ ਉਹਦਾ ਜਿਹੜਾ ਨਾ ਸਟੈਂਡਰਡ ਆ ਜਿਹੜਾ ਫਿਲਮ ਦਾ, ਉਹ ਬਹੁਤ ਉੱਚਾ। ਇਹ ਤੁਹਾਨੂੰ ਇਸ ਗੱਲ ਦਾ ਫੀਲ ਦਿਵਾਉਂਦੀ ਆ, ਅਹਿਸਾਸ ਕਰਾਉਂਦੀ ਆ ਵੀ ਫਿਲਮ ਦਾ ਸਟੈਂਡਰਡ ਉੱਚਾ ਕਿੰਨਾ ਰੱਖਿਆ ਗਿਆ। ਇਹ ਤੁਹਾਨੂੰ ਦਿਖਾਉਂਦੀ ਆ ਵੀ ਭਾਈ ਇਹ ਜਾਅਲੀ ਜਿਹੀਆਂ ਲੜਾਈਆਂ ਨਹੀਂ ਦਿਖਾਈਆਂ, ਇਹ ਤੁਹਾਨੂੰ ਦੱਸਦੀ ਆ ਵੀ ਫਿਲਮਾਂ ਇਉਂ ਵੀ ਬਣ ਸਕਦੀਆਂ ਤੇ ਇਹਨਾਂ ਦੇ ਉੱਤੇ ਪੈਸਾ ਇਉਂ ਵੀ ਖਰਚ ਹੋ ਸਕਦਾ। ਉਹ ਇਹ ਸਾਫ਼ ਤੇ ਸਪਸ਼ਟ ਕਹਿੰਦੇ ਆ ਵੀ ਭਾਈ ਅਸੀਂ ਬਿਜ਼ਨਸ ਕਰਦੇ ਆ, ਫਿਲਮਾਂ ਬਣਾਉਣੀਆਂ ਬਿਜ਼ਨਸ ਆ ਤੇ ਬਿਜ਼ਨਸ ਦੇ ਵਿੱਚ ਹਰ ਬੰਦਾ ਕਮਾਉਣਾ ਚਾਹੁੰਦਾ। ਬਾਕੀ ਕਮਾਈ ਕਿੰਨੀ ਕੁ ਹੁੰਦੀ ਆ ਇਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ ਆ, ਪਰ ਇਹਦੇ ਵਿੱਚ ਇੱਕ ਡਾਇਲੋਗ ਆ, ਕਿਉਂਕਿ ਇਹਦੇ ਵਿੱਚ ਨਾ ਮੈਂ ਹੁਣ ਸਾਰੀ ਗੱਲ ਤਾਂ ਨਹੀਂ ਸਾਫ਼ ਕਰਦਾ। ਉਹਦੇ ਵਿੱਚ ਗੁਰਪ੍ਰੀਤ ਘੁੱਗੀ ਨੂੰ ਇੱਕ ਥਾਂ ਤੇ ਬੰਦਾ ਕਹਿੰਦਾ ਵੀ ਭਾਈ ਤੇਰੇ ਤਾਂ ਤੁਰਿਆ ਨਹੀਂ ਜਾਂਦਾ ਤੇਰੇ ਕੋਲੋਂ, ਤੂੰ ਤਾਂ ਭੱਜ ਨਹੀਂ ਸਕਦਾ। ਉਹ ਅੱਗੋਂ ਗੱਲ ਕਹਿੰਦਾ ਵੀ ਜਿਹੜੀਆਂ ਲੱਤਾਂ ਹੁੰਦੀਆਂ ਨਾ, ਇਹ ਭੱਜਣ ਵਾਸਤੇ ਨਹੀਂ ਇਕੱਲੀਆਂ ਹੁੰਦੀਆਂ, ਇਹ ਖੜਨ ਵਾਸਤੇ ਵੀ ਹੁੰਦੀਆਂ। ਜਿਹੜੇ ਬੰਦੇ ਖੜ ਗਏ ਤੇ ਜਿਹੜੇ ਬੰਦੇ ਅੜ ਗਏ ਸੱਚੀ ਮੁੱਚੀ ਕਮਾਲ ਹੁੰਦੇ ਆ। ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਆ ਵੀ ਜਦੋਂ ਨਾਂ ਦੇ ਪਿੱਛੇ ਕੌਰ ਤੇ ਸਿੰਘ ਲੱਗ ਜੇ, ਫਿਰ ਕਿੰਤੂ ਪਰੰਤੂ ਵਾਲੀ ਤੇ ਕੋਈ ਸ਼ੱਕ ਸ਼ੁਬਾ ਵਾਲੀ ਗੱਲ ਨਹੀਂ ਰਹਿ ਜਾਂਦੀ। ਇਹ ਵੀ ਕਮਾਲ ਦੀ ਗੱਲ ਆ। ਇਹਦੇ ਵਿੱਚ ਕੱਲੀ ਕੱਲੀ ਗੱਲ ਤੇ ਕੱਲਾ ਕੱਲਾ ਡਾਇਲੋਗ ਤੁਹਾਨੂੰ ਅੰਦਰੋਂ ਖਿੱਚ ਲੈਂਦਾ, ਸੱਚੀ ਮੁੱਚੀ ਖਿੱਚ ਲੈਂਦਾ। ਤੁਹਾਨੂੰ ਐ ਲੱਗਦਾ ਵੀ ਯਾਰ ਇਹ ਸੱਚੀ ਮੁੱਚੀ ਇਹ ਪੰਜਾਬੀ ਫਿਲਮ ਹੈ ਹੀ ਨਹੀਂ। ਤੁਹਾਨੂੰ ਲੱਗਦਾ ਵੀ ਯਾਰ ਇਹ ਤਾਂ ਕੋਈ ਹੋਰ ਦੱਖਣ ਦੀ ਫਿਲਮ ਆ ਜਿਹਨੂੰ ਡੱਬ ਕੀਤਾ ਗਿਆ ਹੁੰਦਾ, ਪਰ ਇਹ ਸਾਡੇ ਪੰਜਾਬੀ ਸਿਨੇਮੇ ਦੀ ਫਿਲਮ ਆ। ਇਹਦੇ ਵਿੱਚ ਕੋਈ ਸਿੱਖ ਇਤਿਹਾਸ ਦੀ ਗੱਲ ਨਹੀਂ ਕੀਤੀ ਗਈ ਵੀ ਸਿੱਖ ਇਤਿਹਾਸ ਦੇ ਵਿੱਚ ਇੰਨੇ ਸੌ ਇੰਨੇ ਈਸਵੀ ਦੇ ਵਿੱਚ ਆਹ ਕੁਝ ਹੋਇਆ। ਇਹਦੇ ਵਿੱਚ ਗੱਲ ਕੀਤੀ ਗਈ ਆ ਸਿੱਖਾਂ ਦੀ ਬਹਾਦਰੀ ਦੀ, ਸਿੱਖਾਂ ਦੇ ਯੋਧਾ ਸੁਭਾਅ ਦੀ, ਸਿੱਖਾਂ ਦੀ ਜੰਗਜੂ ਸੁਭਾਅ ਦੀ, ਸਿੱਖਾਂ ਦੀ ਜ਼ੁਲਮ ਦੇ ਨਾਲ ਟਾਕਰੇ ਵਾਲੀ ਬਿਰਤੀ ਦੀ, ਗਲਤ ਨੂੰ ਗਲਤ ਕਹਿਣਾ, ਔਰਤਾਂ ਦੀ ਹਿਫਾਜ਼ਤ ਕਰਨਾ, ਜ਼ੁਲਮ ਦਾ ਟਾਕਰਾ ਕਰਨਾ, ਤੇ ਭਾਵੇਂ ਕੋਈ ਕਿੰਨਾ ਵੀ ਫੰਨੇ ਖਾਂ ਬਣਿਆ ਫਿਰੇ ਤੇ ਉਹਦੇ ਨਾਲ ਅਸੀਂ ਮੁਕਾਬਲਾ ਲੜ ਕੇ ਤੇ ਉਹਨੂੰ ਗੋਡਿਆਂ ਥੱਲੇ ਲੈ ਹੀ ਲੈਣਾ। ਇਹ ਫਿਲਮ ਦਾ ਇਸ ਦਾ ਸਾਰ ਅੰਸ਼ ਆ, ਜੇਕਰ ਆਪਾਂ ਗੱਲ ਕਰਨੀ ਹੋਵੇ 100 ਹੱਥ ਰੱਸਾ ਸਿਰੇ ਤੇ ਗੰਢ ਵਾਂਗੂ। ਪਰ ਮੈਂ ਨਾ ਕਦੇ ਕਦੇ ਸੋਚਦਾ ਹੁੰਦਾ ਵੀ ਜਿਹੜੇ ਸਾਡੇ ਪੰਜਾਬੀ ਭਰਾਵਾਂ ਦੀ ਭੈਣਾਂ ਦੀ ਕੁਝ ਕੁ ਦੀ ਇੱਕ ਬਿਰਤੀ ਆ ਵੀ ਦੇਖੋ ਅਸੀਂ ਬਿਨਾਂ ਜਾਣੇ ਕੁਝ ਵੀ ਗੱਲ ਕਹਿੰਦੇ ਆ, ਸਾਨੂੰ ਕੋਈ ਚੀਜ਼ ਵੈਸੇ ਪਸੰਦ ਹੀ ਨਹੀਂ, ਸਾਨੂੰ ਤਾਂ ਜਥੇਦਾਰ ਵੀ ਨਹੀਂ ਪਸੰਦ, ਸਾਨੂੰ ਪ੍ਰਧਾਨ ਵੀ ਨਹੀਂ ਪਸੰਦ, ਸਾਨੂੰ ਪੱਤਰਕਾਰ ਵੀ ਨਹੀਂ ਪਸੰਦ, ਸਾਨੂੰ ਸੰਪਰਦਾਵਾਂ ਵੀ ਨਹੀਂ ਪਸੰਦ, ਸਾਨੂੰ ਜਥੇਬੰਦੀਆਂ ਵੀ ਨਹੀਂ ਪਸੰਦ, ਸਾਨੂੰ ਪਸੰਦ ਤਾਂ ਕੁਝ ਵੀ ਨਹੀਂਗਾ। ਇਹਦੇ ਵਿੱਚ ਇੱਕ ਪਾਤਰ ਆ ਦੀਨਾ। ਉਹ ਦੀਨਾ ਨਾ ਜਿਹੜਾ ਪੁਆੜੇ ਦੀ ਜੜ ਆ ਇਹਦੇ ਵਿੱਚ, ਉਹ ਉਂਗਲ ਕਿਤੇ ਨਾ ਕਿਤੇ ਲਾਈ ਰੱਖਦਾ ਤੇ ਪਸੂੜੀ ਕਿਤੇ ਨਾ ਕਿਤੇ ਪਾਈ ਰੱਖਦਾ। ਆਪਾਂ ਦੀਨਿਆਂ ਦੀ ਗੱਲ ਨਾ ਕਰੀਏ। ਇਹਦੇ ਵਿੱਚ ਨਾ ਇੱਕ ਹੋਰ ਪਾਤਰ ਹੈਗਾ ਜਿਹੜਾ ਕਿ ਥੋੜੀ ਜਿਹੀ ਗੱਲ ਕਹਿੰਦੇ ਚੱਬ ਕੇ ਗੱਲ ਕਰਨ ਦਾ ਆਦੀ ਹੁੰਦਾ, ਪਰ ਆਪਾਂ ਚੱਬਣ ਵਾਲੀ ਗੱਲ ਤੋਂ ਵੀ ਬਚ ਗਏ। ਇਹਦੇ ਵਿੱਚ ਨਾ ਇੱਕ ਥਾਂ ਦੇ ਉੱਤੇ ਜਿਹੜਾ ਤੀਰ ਆ, ਉਹ ਤੀਰ ਜਾਂਦਾ ਹੈਗਾ ਜੀ ਵਿਲਣ ਦੇ ਪੈਰਾਂ ਦੇ ਮੂਹਰੇ ਤੇ ਸ਼ਹਿਦ ਦੇ ਵਿੱਚ ਲਬੇੜ ਕੇ ਉਹਦੇ ਵੱਲ ਚਲਾਇਆ ਗਿਆ, ਤੇ ਫਿਰ ਉੱਥੇ ਸੁਨੇਹਾ ਦਿੱਤਾ ਗਿਆ ਵੀ ਜਿਹੜਾ ਖਾਲਸਾ ਜਿਹੜਾ ਸਿੱਖ ਆ, ਉਹ ਕਦੇ ਵੀ ਇੱਕ ਤਾਂ ਪਿੱਠ ਦੇ ਉੱਤੇ ਵਾਰ ਨਹੀਂ ਕਰਦਾ ਤੇ ਉਹ ਪਹਿਲਾਂ ਸੁਨੇਹਾ ਦਿੰਦਾ ਵੀ ਭਾਈ ਜੇਕਰ ਤੂੰ ਅੜੀਆਂ ਫੜੀਆਂ ਕਰਦਾ ਨਾ, ਤੇ ਭਾਈ ਤੈਨੂੰ ਸੁਨੇਹਾ ਦਿੱਤਾ, ਤੈਨੂੰ ਜੰਗ ਦੇ ਲਈ ਸੱਦਾ ਹੈਗਾ। ਇਹ ਨਹੀਂ ਵੀ ਪਿੱਠ ਕਿਸੇ ਨੇ ਭੁਆਈ ਤੇ ਆਪਾਂ ਉਹਦੇ ਉੱਤੇ ਹਮਲਾ ਕਰਤਾ। ਇਹਦੇ ਵਿੱਚ ਸੁਨੇਹਾ ਇਹ ਆ ਵੀ ਤੁਹਾਨੂੰ ਅਸੀਂ ਸੱਦਾ ਦਿੰਨੇ ਆ, ਪਰ ਸ਼ਹਿਦ ਦੇ ਨਾਲ ਲਿਬੜਿਆ ਹੋਇਆ ਤੀਰ ਭੇਜ ਕੇ ਸੱਦਾ ਦਿੰਨੇ ਆ। ਇਹਦੇ ਵਿੱਚ ਆਹ ਬਿਰਤੀ ਆ, ਇਹਦੇ ਵਿੱਚ ਆਹ ਗੱਲ ਕੀਤੀ ਗਈ ਆ ਤੇ ਮੈਂ ਸੱਚੀ ਮੁੱਚੀ ਬਹੁਤ ਪ੍ਰਭਾਵਿਤ ਹੋਇਆ ਇਸ ਫਿਲਮ ਤੋਂ। ਮੈਂ ਆਪਣੀ ਮਾਤਾ ਜੀ ਨੂੰ ਨਾ ਉਦੋਂ ਫਿਲਮ ਦਿਖਾਉਣ ਲਈ ਲੈ ਕੇ ਜਾਂਦਾ ਜਦੋਂ ਫਿਲਮਾਂ ਦੇ ਵਿੱਚ ਪੰਜਾਬ ਦੇ ਪੁਰਾਣੇ ਮਾਹੌਲ ਦੀ ਗੱਲ ਕੀਤੀ ਹੋਵੇ, ਵੀ ਯਾਨੀ ਕੱਚੇ ਘਰਾਂ ਦੀ ਗੱਲ ਕੀਤੀ ਗਈ ਹੋਵੇ, ਪੁਰਾਣੇ ਵਿਆਹਾਂ ਦੀ, ਜਿੱਥੇ ਆਪਾਂ ਜਾਣਦੇ ਕਿ ਮੇਲ ਗੇਲ ਕਾਫੀ ਹੋਵੇ, ਧਮੱਚੜ ਜਿਹਾ ਪੈਂਦਾ ਹੋਵੇ। ਇਹ ਮੇਰੀ ਮਾਤਾ ਜੀ ਹੁਣ ਬਜ਼ੁਰਗ ਆ, ਉਹਨਾਂ ਨੂੰ ਇਹੋ ਜਿਹੀ ਬਿਰਤੀ ਵਾਲੀਆਂ, ਇਹੋ ਜਿਹੇ ਰਸ ਵਾਲੀਆਂ ਫਿਲਮਾਂ ਚੰਗੀਆਂ ਲੱਗਦੀਆਂ। ਜਾਂ ਮੈਂ ਉਦੋਂ ਦਿਖਾਉਣਾ ਜਦੋਂ ਕਿ ਕੋਈ ਸਿੱਖੀ ਦੀ ਗੱਲ ਹੋਵੇ, ਸਿੱਖ ਪਾਤਰਾਂ ਦੀ ਗੱਲ ਹੋਵੇ ਇਦਾਂ ਦੀ। ਮੈਂ ਮਸਤਾਨੇ ਵੀ ਦਿਖਾਈ ਸੀ, ਮੈਂ ਬੀਬੀ ਰਜਨੀ ਵੀ ਦਿਖਾਈ ਸੀ ਫਿਲਮ, ਤੇ ਹੁਣ ਮੈਂ ਆਪਣੀ ਮਾਤਾ ਨੂੰ ਇਹ ਫਿਲਮ ਦਿਖਾ ਕੇ ਲੈ ਕੇ ਆਇਆ ਅਕਾਲ। ਮਾਤਾ ਨੇ ਵੀ ਇਹ ਗੱਲ ਕਹੀ ਆ, 70 ਸਾਲ ਦੀ ਮੇਰੀ ਸਤਿਕਾਰਯੋਗ ਮਾਤਾ, ਤੁਹਾਡੀਆਂ ਮਾਵਾਂ ਵੀ ਜ਼ਿੰਦਾਬਾਦ ਰਹਿਣ। ਉਹ ਕਹਿੰਦੀ ਵੀ ਪੁੱਤ ਕਮਾਲ ਦੀ ਫਿਲਮ ਆ, ਬਹੁਤ ਸੋਹਣੀ ਫਿਲਮ ਆ। ਤੇ ਮੇਰੇ ਮਨ ਦੇ ਵਿੱਚ ਇਹ ਵੀ ਮੈਨੂੰ ਪਤਾ, ਮੈਨੂੰ ਇਸ ਗੱਲ ਦਾ ਪਤਾ ਚੰਗੀ ਤਰ੍ਹਾਂ ਵੀ ਕੁਝ ਨਾ ਕੁਝ ਨੇ ਇਹ ਗੱਲ ਕਹਿਣੀ ਹੁੰਦੀ ਵੀ ਲੈ ਐਵੇਂ ਹੀ ਸਿਫਤਾਂ ਕਰੀ ਜਾਂਦੇ ਆ, ਐਂ ਥੋੜੀ ਹੁੰਦਾ, ਫਲਾਂ ਥੋੜੀ ਹੁੰਦਾ। ਥੋੜਾ ਜਿਹਾ ਘਰੋਂ ਨਿਕਲੋ। ਮੇਰਾ ਖਿਆਲ ਇਹ ਤਾਂ ਹੈ ਨਹੀਂ ਵੀ ਕੋਈ 5000 ਕਿਲੋਮੀਟਰ ਦੀ ਦੂਰੀ ਦੇ ਉੱਤੇ ਸਿਨੇਮਾ ਹੈਗਾ। ਪਹਿਲਾਂ ਵੇਖ ਆਓ, ਫਿਰ ਥੱਲੇ ਟਿੱਪਣੀ ਕਰ ਦਿਓ। ਜੇ ਤੁਹਾਨੂੰ ਫਿਲਮ ਨਾ ਚੰਗੀ ਲੱਗੀ ਇਮਾਨਦਾਰੀ ਦੇ ਨਾਲ, ਤੇ ਤੁਸੀਂ ਇਹ ਗੱਲ ਕਹਿ ਦਿਓ ਵੀ ਇਹ ਤਾਂ ਬਕਵਾਸ ਹੈ, ਤੇ ਮੈਂ ਇਮਾਨਦਾਰੀ ਨਾਲ ਕਹਿਣਾ ਵੀ ਇਹ ਫਿਲਮ ਸਿਰਾ ਹੈ। ਇਹ ਫਿਲਮ ਬਣਨੀ ਵੀ ਚਾਹੀਦੀ ਸੀ। ਇਹੋ ਜਿਹੀਆਂ ਫਿਲਮਾਂ ਬਣਾਉਣ ਵਾਲਿਆਂ ਦਾ ਧੰਨਵਾਦ ਵੀ ਕਰਨਾ ਬਣਦਾ। ਜੇ ਅਸੀਂ ਕੱਟੜਤਾ ਦੇ ਵਿੱਚ ਰਵਾਂਗੇ ਨਾ ਕਿ ਭਾਈ ਸਾਨੂੰ ਤਾਂ ਇਉਂ ਲੱਗਦਾ, ਉਹ ਸਾਨੂੰ ਜਿਵੇਂ ਲੱਗਦਾ ਫਿਰ ਅਸੀਂ ਆਪ ਬਣਾ ਲਿਆ ਕਰੀਏ, ਗੱਲ ਇਹ ਆ। ਹੁਣ ਮੈਨੂੰ ਕੁਝ ਕੁ ਸੱਜਣਾਂ ਨੇ ਗੱਲ ਕਹੀ, ਕਹਿੰਦੇ ਜੀ ਦੇਖੋ ਜੇਕਰ ਇਹਦੇ ਵਿੱਚ ਅਸਲੀ ਸਿੱਖ ਕਿਰਦਾਰ ਹੁੰਦੇ, ਤੇ ਮੈਂ ਕਿਹਾ ਜੀ ਜੇਕਰ ਇਹਦੇ 'ਚ ਅਸਲੀ ਸਿੱਖ ਕਿਰਦਾਰ ਹੁੰਦੇ, ਉਹ ਐਕਟਰ ਹੁੰਦੇ, ਅਦਾਕਾਰ, ਕਈਆਂ ਨੇ ਇਹ ਗੱਲ ਕਹਿਣਾ ਸੀ ਅੱਛਾ ਹੁਣ ਤੁਸੀਂ ਅਸਲੀ ਸਿੱਖ ਆ ਤੇ ਹੁਣ ਤੁਸੀਂ ਐਕਟਿੰਗਾਂ ਕਰਿਆ ਕਰੋਗੇ। ਜੇ ਉਹਨਾਂ ਨੂੰ ਅਗਲੀ ਫਿਲਮ ਆਉਂਦੀ ਤੇ ਉਹਦੇ ਵਿੱਚ ਜੇਕਰ ਦਾੜੀ ਕਤਰਨ ਵਾਲੀ ਗੱਲ ਹੁੰਦੀ, ਤੁਸੀਂ ਫਿਰ ਦੁਆਲੇ ਹੋ ਜਾਣਾ ਸੀ ਵੀ ਭਾਈ ਅੱਛਾ ਹੁਣ ਤੁਸੀਂ ਪੈਸੇ ਕਮਾ ਕੇ ਹੁਣ ਤੁਸੀਂ ਦਾੜੀ ਨੂੰ ਐ ਕਰਦੇ ਆ, ਤੁਸੀਂ ਅੱਛਾ ਤੁਸੀਂ ਤਾਂ ਭੁਲੇਖਾ ਪਾਉਂਦੇ ਆ, ਤੁਸੀਂ ਤਾਂ ਗੁੰਮਰਾਹ ਕਰਦੇ ਆ, ਤੁਸੀਂ ਤਾਂ ਏਜੰਸੀਆਂ ਦੇ ਬੰਦੇ ਆ। ਫਿਰ ਆਪਾਂ ਟਰੈਕ ਹੋਰ ਫੜ ਲੈਣਾ ਸੀ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇਹ ਇੱਕ ਵਿਅਕਤੀ ਦੇ ਪਾਤਰ ਤੇ ਆਧਾਰਿਤ ਫਿਲਮ ਆ। ਅਕਾਲ ਸਿੰਘ ਨਾਂ ਦਾ ਇੱਕ ਪਾਤਰ ਹੈ। ਉਹ ਅਕਾਲ ਸਿੰਘ ਆ ਜਿਹੜਾ, ਉਹ ਆਪਦੇ ਪਿੰਡ ਦੀ ਰਾਖੀ ਕਰਦਾ ਹੈ। ਦਰਿਆ ਤੋਂ ਪਰਲੇ ਪਾਰ ਦੁਸ਼ਮਣ ਰਹਿੰਦੇ ਆ, ਜੰਗੀ ਜਹਾਨਾਂ ਵਾਲੇ ਰਹਿੰਦੇ ਆ, ਮਾਰਖਾਣੇ ਰਹਿੰਦੇ ਆ, ਤੇ ਉਹਨਾਂ ਦੇ ਨਾਲ ਉਹ ਟਾਕਰਾ ਕਰਦਾ ਤੇ ਉਹ ਸੁਨੇਹਾ ਦਿੰਦਾ ਕਿ ਬੀਤੇ ਦੇ ਵਿੱਚ ਹਰੀ ਸਿੰਘ ਨਲੂਆ ਦਾ ਕਛਹਿਰਾ ਜਦੋਂ ਪਾਇਆ ਹੁੰਦਾ ਸੀ ਤਾਰ ਤੇ ਸੁੱਕਣਾ, ਤੇ ਕਛਹਿਰਾ ਵੇਖ ਕੇ ਦੁਸ਼ਮਣ ਡਰੀ ਜਾਂਦੇ ਹੁੰਦੇ ਸੀ ਵੀ ਯਾਰ ਪਤਾ ਨਹੀਂ ਕੀ ਬਣੂਗਾ, ਇਹ ਜਿਉਂਦਾ ਹੀ ਹੋਣਾ ਜਿਹੜਾ ਹਾਲੇ ਵੀ ਇਹਦਾ ਕਛਹਿਰਾ ਸੁੱਕਣਾ ਪਾਇਆ ਵਿਆ। ਉਹਦਾ ਕਛਹਿਰਾ ਵੇਖ ਕੇ ਡਰਦੇ ਹੁੰਦੇ ਸੀ ਵੀ ਯਾਰ ਜੇਕਰ ਕਛਹਿਰਾ ਐਡਾ ਵੱਡਾ ਤੇ ਮਨੁੱਖ ਕਿਹੋ ਜਿਹੇ ਹੋਣਗੇ ਜਿਹੜੇ ਇਹਨੂੰ ਪਹਿਨਦੇ ਆ। ਇਹਦੇ ਵਿੱਚ ਸੁਨੇਹਾ ਦਿੱਤਾ ਗਿਆ। ਆਪਾਂ ਸੁਨੇਹੇ ਵਾਲੇ ਲੋਕਾਂ ਨੂੰ ਪ੍ਰਵਾਨ ਕਰਨਾ ਸਿੱਖੀਏ। ਹਾਂ, ਮੈਨੂੰ ਇਹ ਲੱਗਦਾ ਜੇਕਰ ਮੈਂ ਦੇਖੋ ਬੜੇ ਨਿਰਪੱਖ ਇਹਦੀ ਤੁਲਨਾ ਵੀ ਕਰਦਾ, ਜੇ ਮੈਂ Gippy Grewal ਦੀਆਂ ਸਾਰੀਆਂ ਫਿਲਮਾਂ ਇੱਕ ਪਲੜੇ 'ਚ ਪਾ ਲਾਂ ਤੇ ਮੈਂ ਅਰਦਾਸ ਤੇ ਅਕਾਲ ਇੱਕ ਪਲੜੇ 'ਚ ਪਾ ਲਾਂ, ਬਾਕੀ ਫਿਲਮਾਂ ਨਾਲੋਂ ਮੈਨੂੰ ਇਹ ਪਲੜਾ ਭਾਰਾ ਲੱਗੂਗਾ, ਅਕਾਲ ਵਾਲਾ ਤੇ ਅਰਦਾਸ ਫਿਲਮਾਂ ਵਾਲਾ, ਕਿਉਂਕਿ ਇਹ ਫਿਲਮਾਂ ਜਿਹੜੀਆਂ ਸਾਡੇ ਅੰਦਰੇ ਨੂੰ ਟੱਚ ਕਰਦੀਆਂ, ਸਾਨੂੰ ਬੀਤੇ ਦੇ ਬਾਰੇ ਦੱਸਦੀਆਂ, ਸਾਨੂੰ ਇਨਸਾਨੀਅਤ ਦੇ ਗੁਣਾਂ ਬਾਰੇ ਦੱਸਦੀਆਂ। ਹਾਸਾ ਠੱਠਾ ਬਹੁਤ ਕੁਝ ਚੱਲੀ ਜਾਂਦਾ, ਸਾਰਾ ਕੁਝ ਹੀ ਚੱਲਦਾ ਹੈਗਾ, ਰੰਗ ਸਾਰੇ ਲੋਕਾਂ ਨੂੰ ਪਸੰਦ ਆ, ਕਿਸੇ ਨੂੰ ਨਹੀਂ ਵੀ ਪਸੰਦ ਹੈਗੇ। ਮੈਂ ਕਦੇ ਕਦੇ ਹੈਰਾਨ ਹੁੰਦਾ ਵੀ ਫਿਲਮ ਕਈ ਵਾਰੀ ਉਹ ਚੱਲਦੀ ਆ ਵੀ ਜਿਹੜੀ ਫਿਲਮ ਦੇ ਵਿੱਚ ਮੈਨੂੰ ਲੱਗਦਾ ਜੀ ਇਹਦੇ ਵਿੱਚ ਤਾਂ ਕੁਝ ਵੀ ਨਹੀਂਗਾ, ਤੇ ਕਈ ਵਾਰੀ ਜਿਹੜੀ ਆ ਉਹ ਨਹੀਂ ਚੱਲਦੀ ਜਿਹੜੀ ਸਾਨੂੰ ਲੱਗਦਾ ਵੀ ਬਹੁਤ ਵਧੀਆ। ਇਹ ਫਿਲਮ ਸੱਚੀ ਮੁੱਚੀ ਬਹੁਤ ਵਧੀਆ। ਇਹ ਫਿਲਮ ਦੇ ਵਿੱਚ ਨਿਮਰਤ ਖਹਿਰਾ ਨੇ ਬੜਾ ਸੋਹਣਾ ਕਿਰਦਾਰ ਨਿਭਾਇਆ। ਇਹਦੇ ਵਿੱਚ ਸਾਡੇ ਅਸਲ ਦੇ ਵਿੱਚ ਬੀਤੇ ਵੇਲੇ ਨੂੰ ਦਰਸਾਇਆ ਗਿਆ ਵੀ ਭਾਈ ਆਹ ਕੁਝ ਵੀ ਹੁੰਦਾ ਸੀ, ਸਿੱਖਾਂ ਦੀਆਂ ਭਾਵਨਾਵਾਂ ਕੀ ਹੁੰਦੀਆਂ ਸੀ, ਜਦੋਂ ਕੋਈ ਇੱਜ਼ਤਾਂ ਨੂੰ ਹੱਥ ਪਾਉਂਦਾ ਤੇ ਫਿਰ ਉਹਨਾਂ ਦੇ ਬਾਰੇ ਕੀ ਸੋਚਿਆ ਜਾਂਦਾ ਸੀ। ਇਹਦੇ ਵਿੱਚ ਯੁੱਧ ਅਭਿਆਸ ਦੀ ਗੱਲ ਵੀ ਕੀਤੀ ਗਈ ਆ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਗੱਲਾਂ ਵੀ ਆ, ਪਰ ਇਹਦੇ ਵਿੱਚ ਸੱਚੀ ਮੁੱਚੀ ਸ਼ਿੰਦਾ ਗਰੇਵਾਲ ਛਾ ਗਿਆ, ਏਕਮ ਵੀ ਛਾ ਗਿਆ, ਗੁਰਬਾਜ ਦੀ ਵੀ ਅਦਾਕਾਰੀ ਆ, ਸਾਰੇ ਕਲਾਕਾਰਾਂ ਦੀ ਬਾਕਮਾਲ ਅਦਾਕਾਰੀ ਆ। ਗੁਰਪ੍ਰੀਤ ਘੁੱਗੀ ਦੀਆਂ ਸਮਝਾਉਣੀਆਂ ਇਉਂ ਲੱਗਦਾ ਵੀ ਭਾਈ ਸੱਚੀ ਮੁੱਚੀ ਇਹ ਤਾਂ ਸੈਮੀਨਾਰ ਵਾਲੀਆਂ ਗੱਲਾਂ, ਵੀ ਇਹ ਗੱਲਾਂ ਸੈਮੀਨਾਰ 'ਚ ਹੋਣੀਆਂ ਚਾਹੀਦੀਆਂ। ਤੇ ਦੀਨਾ ਜਿਹੜਾ ਉਹ ਬੜਾ ਖਤਰਨਾਕ ਕਿਰਦਾਰ ਆ, ਪ੍ਰਿੰਸ ਕਮਲਜੀਤ ਨੇ ਵੀ ਸੱਚੀ ਮੁੱਚੀ ਕਮਾਲ ਕਰਤਾ। ਤੇ ਜੇ ਮੈਂ ਗੱਲ ਕਵਾਂ ਵੀ ਇਹਦੀ ਥਾਂ ਤੇ ਸੰਜੇ ਦੱਤ ਹੁੰਦਾ, ਨਿਕੇਤਨ ਧੀਰ ਦੀ ਥਾਂ ਤੇ ਕੋਈ ਹੋਰ ਹੁੰਦਾ, ਸ਼ਾਇਦ ਓਡੀ ਗੱਲ ਨਾ ਬਣਦੀ ਜਿੰਨੀ ਗੱਲ ਇਹਦੇ ਵਿੱਚ ਨਿਕੇਤਨ ਧੀਰ ਨੇ ਬਣਾ ਦਿੱਤੀ ਆ। ਇਹ ਫਿਲਮ ਦਾ ਕੱਦ ਉਹਨੇ ਬਹੁਤ ਵੱਡਾ ਕਰਤਾ ਵੀ ਅਦਾਕਾਰੀ ਇਵੇਂ ਵੀ ਹੁੰਦੀ ਆ, ਉਹਨੇ ਆਪਦਾ ਫੁਲਾਦੀ ਸਰੀਰ ਕਿਵੇਂ ਦਿਖਾਇਆ। ਸੋ ਇਹ ਫਿਲਮ ਜ਼ਰੂਰ ਦੇਖਿਓ, ਇਹ ਫਿਲਮ ਟੱਬਰਾਂ ਸਮੇਤ ਦੇਖਿਓ। ਮੈਂ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਹੋਰ ਫਿਲਮਾਂ ਨਾ ਦੇਖੋ, ਤੁਸੀਂ ਹੋਰ ਵੀ ਦੇਖਿਓ, ਪਰ ਉਹਨਾਂ ਦੇ ਬਾਰੇ ਨਿਰਪੱਖ ਰਿਵਿਊ ਵੀ ਦਿਆ ਕਰੋ। ਇਹ ਨਹੀਂ ਵੀ ਆਪਾਂ ਸਿਰਫ ਜੰਮੇ ਹੀ ਗਾਲਾਂ ਕੱਢਣ ਵਾਸਤੇ ਆ, ਆਪਣੀ ਪੈਦਾਇਸ਼ ਹੀ ਇਸ ਕਰਕੇ ਹੋਈ ਵੀ ਆਪਾਂ ਨੂੰ ਜਾਣਕਾਰੀ ਹੁੰਦੀ ਨਹੀਂ ਵੀ ਭਾਈ ਇਹਦੇ ਵਿੱਚ ਹੈ ਕੀ, ਤੇ ਆਪਾਂ ਕੋਈ ਨਾ ਕੋਈ ਘੜੂਸ ਛੱਡੀ ਜਾਣੀ ਆ। ਕਿਸੇ ਨੂੰ ਪਸੰਦ ਨਾ ਪਸੰਦ ਕੋਈ ਵੀ ਚੀਜ਼ ਹੋ ਸਕਦੀ ਆ, ਪਰ ਮੈਨੂੰ ਨਿੱਜੀ ਤੌਰ ਤੇ ਲੱਗਾ ਵੀ ਇਹਦੇ ਵਿੱਚ ਸਿੱਖੀ ਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇਹਦੇ ਵਿੱਚ ਸਿੱਖਾਂ ਦਾ ਕੱਦ ਜਿਹੜਾ ਉਹ ਕਿੰਨਾ ਵੱਡਾ, ਇਹ ਉਹਦੀ ਵਡਿਆਈ ਦਿਖਾਈ ਗਈ ਆ। ਇਹਦੇ ਵਿੱਚ ਦੱਸਿਆ ਗਿਆ ਵੀ ਭਾਈ ਸਿੱਖਾਂ ਦੇ ਸੁਭਾਅ ਕਿਹੋ ਜਿਹੇ ਆ, ਸਿੱਖ ਕਿੰਨੀ ਕਮਾਲ ਦੀ ਕੌਮ ਆ, ਸਿੱਖਾਂ ਵਰਗਾ ਕੋਈ ਨਹੀਂ, ਤੇ ਸਿੱਖ ਕਿਸੇ ਦੇ ਉੱਤੇ ਵੀ ਪਹਿਲਾਂ ਵਾਰ ਨਹੀਂ ਕਰਦਾ। ਤੇ ਗੱਲ ਵੀ ਇਹੀ ਆ, ਆਪਾਂ ਪੜ੍ਹਦੇ ਵੀ ਇਹੀ ਰਹੇ ਆ। ਸੋ ਗਿੱਪੀ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਫਿਲਮ ਦੇ ਲਈ। ਅਕਾਲ ਸੱਚੀ ਮੁੱਚੀ ਕਮਾਲ ਦੀ ਫਿਲਮ ਆ, ਮੈਨੂੰ ਜ਼ਾਤੀ ਤੌਰ ਤੇ ਲੱਗੀ ਆ, ਤੇ ਮੈਂ ਆਪਦੇ ਸਾਥੀਆਂ ਨੂੰ ਬੇਨਤੀ ਕਰੂੰਗਾ ਵੀ ਜ਼ਰੂਰ ਦੇਖਿਓ।